ਜਿਹੜੇ ਸੱਜਣ ਕਹਿੰਦੇ ਕੱਦ ਵਾਲਾ ਜਾਨਵਰ ਹੋਵੇ ਨਾ, ਮਜ਼ਬੂਤੀ ਵਾਲਾ ਹੋਵੇ, ਉਹ ਚਾਹੀਦਾ, ਤਾਂ ਅੱਜ ਉਹ ਵਛੇਰੀ ਲਿਆਤੀ, ਕੱਦ ਵੀ ਪੂਰਾ ਕਰੂ, ਮਜ਼ਬੂਤੀ ਵੀ ਪੂਰੀ ਆ, ਹਜੇ ਉਮਰ ਮੂੰਹੋਂ ਚੌਕੜੀ ਆ, ਖਾਨਦਾਨ ਵੀ ਚੰਗਾ, ਮਾਂ ਪਿਓ ਦੀ ਲੈਣ ਚੰਗੀ ਆ ਤੇ ਰੇਟ ਵੀ ਹਜ਼ਾਰਾਂ 'ਚ ਆ। ਵੀਡੀਓ ਦੇ ਆਪਾਂ ਸਟਾਰਟਿੰਗ 'ਚ ਹੀ ਦੱਸਤਾ ਸਾਰਾ, ਹਨਾ। ਤੇ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਰੋਜ਼ ਦੀ ਤਰ੍ਹਾਂ ਅੱਜ ਫੇਰ ਤੁਹਾਡੇ ਲਈ ਇੱਕ ਚੰਗਾ ਜਾਨਵਰ ਲੈ ਕੇ ਆਏ ਹਾਂ, ਜਾਇਜ਼ ਰੇਟ 'ਚ ਲੈ ਕੇ ਆਏ ਹਾਂ। ਬੇਨਤੀ ਹੈ ਬਸ ਇੰਨੀ ਕੁ ਵੀ ਚੈਨਲ ਸਬਸਕ੍ਰਾਈਬ ਕਰ ਲਿਓ ਯਾਰ, ਕਿਉਂਕਿ ਅਸੀਂ ਰੋਜ਼ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਲਿਆਉਂਦੇ ਹਾਂ। ਹੁਣ ਤੁਹਾਡਾ ਵੀ ਇੱਕ ਫਰਜ਼ ਬਣਦਾ, ਜੇ ਚੰਗਾ ਜਾਨਵਰ ਲੈਣਾ ਚਾਹੁੰਦੇ ਆ, ਚੰਗੀ ਚੀਜ਼ ਜਾਇਜ਼ ਰੇਟ 'ਚ ਲੈਣਾ ਚਾਹੁੰਦੇ ਆ, ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਵੀ ਕੋਈ ਲੋੜਵੰਦ ਭਰਾ ਹੋਇਆ ਤੇ ਇਹਨੂੰ ਵੀ ਮੰਨ ਲਓ ਇੱਦਾਂ ਦਾ ਜਾਨਵਰ ਚਾਹੀਦਾ, ਉਹਦੇ ਤਾਈਂ ਵੀਡੀਓ ਪਹੁੰਚ ਜੇ। ਬਾਕੀ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ, ਵੀਡੀਓ ਪੂਰੀ ਦੇਖ ਲਿਓ, 3 ਕੁ ਮਿੰਟਾਂ ਦੀ ਆ। ਸਾਰੀ ਉਮਰ, ਇਹਦੇ ਮਾਂ ਪਿਓ ਦੀ ਜਿਹੜੀ ਡਿਟੇਲ ਆ, ਸਾਰੀ ਆਪਾਂ ਵੀਡੀਓ ਦੇ ਵਿੱਚ ਦਵਾਂਗੇ।
ਤੇ ਆਜੋ ਦੋਸਤੋ, ਦਿੰਨੇ ਆ ਵਛੇਰੀ ਦੀ ਡਿਟੇਲ। ਦੋਸਤੋ, ਨੀਲੀ ਚੰਬੀ ਵਛੇਰੀ ਹੈ, ਨੁਕਰੇ ਘੋੜੇ ਦੀ ਆ ਤੇ ਹੌਲੀ ਹੌਲੀ ਉਮਰ ਦੇ ਹਿਸਾਬ ਨਾਲ ਇਹਨੇ ਜਮਾਂ ਸੰਜਾਫ ਹੋ ਜਾਣਾ। ਬੱਚੀ ਸੰਜਾਫ ਹੋਣਾ ਹੁਣੇ ਸ਼ੁਰੂ ਹੋ ਗਈ, ਜਿਹਨੂੰ ਆਪਾਂ ਪੌਣੀ ਨੁਕਰੀ ਮੰਨ ਲਓ, ਜਿਹਦੇ ਨੁਕਰੇ ਦੇਣ ਦੇ ਚਾਂਸ ਜ਼ਿਆਦਾ ਹੁੰਦੇ, ਉਹ ਰੰਗ ਕੱਢਿਆ ਹੋਣਾ, ਜਿਹਦਾ ਬਰਾਤਾਂ ਵਿੱਚ ਜ਼ਿਆਦਾ ਕੰਮ ਹੁੰਦਾ, ਕਿਉਂਕਿ ਕਈ ਵਾਰ ਇਹਦਾ ਰੰਗ ਇੰਨਾ ਸਾਫ਼ ਹੋ ਜਾਂਦਾ, ਜਮਾਂ ਚਿੱਟੇ ਦਾ ਭੁਲੇਖਾ ਪਾਉਂਦਾ ਹੁੰਦਾ। ਤੇ ਸੰਜਾਫ ਰੰਗ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਘੋੜਿਆਂ ਵਾਲਿਆਂ ਨੂੰ ਤਾਂ। ਤੇ ਸੰਜਾਫ ਬੱਚੀ ਬਣ ਜਾਣੀ ਹੈ ਜੀ। ਉਮਰ ਇਹਦੀ 4 4.25 ਮਹੀਨੇ ਹੈ ਜੀ। ਦੋਸਤੋ, ਇਹਦਾ 19 ਫਰਵਰੀ ਦਾ ਜਨਮ ਹੈ ਬੱਚੀ ਦਾ, ਤੇ ਉਮਰ ਤੋਂ ਹੀ ਆਪ ਹੀ ਅੰਦਾਜ਼ਾ ਲਾ ਲਓ, 4 ਮਹੀਨੇ ਥੋੜ੍ਹੇ ਦਿਨ ਉੱਪਰ ਆ। ਤੇ ਹਾਈਟ ਹੂਈਟ ਚੰਗੀ ਕੱਢਦੀ ਆ ਬੱਚੀ, ਮੂੰਹੋਂ ਚੌਕੜੀ ਆ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ। ਬਾਡੀ ਬੂਡੀ ਦੇਖੋ ਮਜ਼ਬੂਤੀ, 4 ਮਹੀਨਿਆਂ ਦੀ ਇੰਨੀ ਮਜ਼ਬੂਤੀ, ਹਿੱਕ ਹੁੱਕ ਚੌੜੀ ਨਹੀਂ ਹੁੰਦੀ। ਬਹੁਤ ਮੰਨ ਲਓ ਆਪਾਂ ਕਹਿ ਸਕਦੇ ਹਾਂ ਰੇਅਰ ਘੋੜੇ ਘੋੜੀਆਂ ਹੁੰਦੇ ਜਿਨ੍ਹਾਂ ਦੇ ਬੱਚੇ ਇੰਨੇ ਮਜ਼ਬੂਤੀ ਵਾਲੇ ਹੋਣ। ਇਹਦੇ ਮਾਂ ਪਿਓ ਦੋਨੇ ਜ਼ਬਰਦਸਤ ਆ। ਉੱਦਣ ਆਪਾਂ ਦੋ ਬੱਚੀਆਂ ਨਾਲ ਲਿਆਂਦੀਆਂ, ਆਪਾਂ ਵੀਡੀਓ ਵੀ ਪਾਈ ਸੀ, ਦੋਨੇ ਬੱਚੀਆਂ ਪੂਰੀਆਂ ਟੌਪ ਦੀਆਂ, ਦੋਨੇ ਹਾਈਟ ਵਾਲੀਆਂ, ਬੰਨ ਵਾਲੀਆਂ ਬੱਚੀਆਂ। ਆ ਕੇ ਸਾਹਮਣੇ ਦੇਖ ਲਿਓ। ਆਹ ਦੋਸਤੋ, ਸ਼ੇਰੂ ਘੋੜੇ ਦੀ, ਜਿਹੜਾ ਹੋਡਲੇ ਪਿੰਡ ਹੁੰਦਾ ਸੀ, ਉਹਦੀ ਬੱਚੀ ਹੈ ਨੁਕਰੇ ਘੋੜੇ ਦੀ, ਤੇ ਮਾਂ ਇਹਦੀ ਨੀਲੀ ਚੰਬੀ 62.5 ਇੰਚ ਦੀ ਹੈ। ਰੰਗ ਰੁੰਗ ਪੂਰਾ ਐਨ ਚੰਗਾ, ਸਦਾਬਹਾਰ ਰੰਗ ਆ ਤੇ ਸੰਜਾਫ ਰੰਗ ਆ। ਗਰਦਨ ਗੁਰਦਨ ਦੇਖੋ, ਲੰਮੀ ਗਰਦਨ ਤੇ ਕੁੰਡ ਕਿੰਨਾ, ਧੌਣ ਖੜਮੀ ਵਾਲੀ ਆ। ਨਹੀਂ ਤਾਂ ਆਮ ਤੌਰ ਤੇ ਲੰਮੀ ਜਿਹੀ ਧੌਣ ਤਾਂ ਹਰ ਇੱਕ ਦੀ ਆ ਜਾਂਦੀ, ਪਰ ਇਹਦੇ ਜਿੰਨੀ ਤਾਂ ਖੜਮੀ ਧੌਣ ਨਹੀਂ ਹੁੰਦੀ। ਦੇਖੋ ਗਰਦਨ ਤੇ ਧਿਆਨ ਮਾਰੋ, ਗਰਦਨ ਤਾਂ ਦਿਲ 'ਚ ਬਹਿੰਦੀ ਆ। ਬਾਕੀ ਪਿੱਠ ਪੁੜਾ ਚੰਗਾ, ਸੁੰਬਾ ਸਾਂਬਾ ਦੀ ਸਹੀ ਆ, ਹੱਥਾਂ ਪੈਰਾਂ ਦੀ ਬਿਲਕੁਲ ਸਾਫ਼ ਆ ਤੇ ਬਾਲ ਭੌਰੀਆਂ ਦੀ ਸਾਫ਼ ਆ। ਇੱਕ ਗੱਲ ਹੋਰ ਜਿਹੜੀ ਮੇਨ ਜਿਹਦੇ ਸਿਰ ਤੇ ਜਾਨਵਰ ਆਪਾਂ ਲੈਂਦੇ ਆ, ਰੇਟ। ਰੇਟ ਦੋਸਤੋ ਲੱਖੋਂ ਥੱਲੇ ਆ, ਹਜ਼ਾਰਾਂ 'ਚ ਮੁੱਲ ਆ, ਆਪਾਂ ਆਈਡੀਆ ਦੇਤਾ ਤੇ ਬਾਕੀ ਨੰਬਰ ਤੁਹਾਡੀ ਸਕਰੀਨ ਤੇ ਚਲਾ ਤੇ ਆਪਾਂ।
ਜਿਹੜੇ ਵੀ ਭਰਾ ਦੇ ਬੱਚੀ ਫਿੱਟ ਹੋਈ, ਪਸੰਦ ਹੋਈ, ਆ ਕੇ ਸਾਹਮਣੇ ਦੇਖ ਲਿਓ। ਬਾਲ ਭੌਰੀਆਂ ਦੀ ਸਾਫ਼ ਆ, ਉਮਰ ਮੂੰਹੋਂ ਚੌਕੜੀ ਹੋਊ, ਹੱਥਾਂ ਪੈਰਾਂ ਦੀ ਸਾਫ਼ ਹੋਊ, ਬਾਲ ਭੌਰੀਆਂ ਦੀ ਸਾਫ਼ ਹੋਊ, ਤੇ ਆ ਕੇ ਬੱਚੀ ਸਾਹਮਣੇ ਦੇਖ ਸਕਦਾ ਮਿੱਤਰੋ। ਰੇਟ ਆਪਾਂ ਵੀਡੀਓ ਜਿਵੇਂ ਦੱਸਤਾ ਹਜ਼ਾਰਾਂ 'ਚ ਹੀ ਹੋਊ। ਚੰਗੀ ਆ ਬੱਚੀ, ਵਧੀਆ ਕੱਦ ਕਰਨੇ। ਜੇ ਤੁਸੀਂ ਵੀ ਕੱਦ ਕਰਨ ਵਾਲੀ ਵਛੇਰੀ ਭਾਲਦੇ ਆ, ਜਾਇਜ਼ ਰੇਟ 'ਚ ਭਾਲਦੇ ਆ, ਮਾਂ ਪਿਓ ਚੰਗਾ ਹੋਵੇ, ਤਾਂ ਆਹ ਬੱਚੀ ਦੇਖ ਲਿਓ। ਨੰਬਰ ਚੱਲੀ ਜਾਂਦਾ 62391 54544, 98555 99017। ਮਿਲਦੇ ਆ ਨਵੀਂ ਵੀਡੀਓ ਨੂੰ, ਧੰਨਵਾਦ।